ਉਹਨਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ, ਪਰ ਉਹਨਾਂ ਦੀ ਰਿਹਾਈ ਦਾ ਕੋਈ ਵੀ ਸਰਕਾਰ ਕੋਈ ਵੀ ਸੋਲੂਸ਼ਨ ਨਹੀਂ ਕੱਢ ਰਹੀ।
ਜੀਰੀ ਵਾਲੇ ਜਿਹੜੇ ਕਾਤਲ ਸੀ, ਉਹ ਵੀ ਰਿਹਾ ਹੋ ਗਏ ਨੇ, ਉਹਨਾਂ ਨੂੰ ਅਹੁਦੇਦਾਰੀਆਂ ਵੀ ਮਿਲ ਗਈਆਂ। ਸਾਡੇ ਜਿਹੜੇ ਸਿੰਘ ਨੇ, ਉਹ ਹਾਲ ਤੱਕ ਰਿਹਾ ਵੀ ਨਹੀਂ ਹੋਏ, ਜਦ ਕਿ ਰਾਮ ਰਹੀਮ ਵਰਗੇ ਜਿਹੜੇ ਕਾਤਲ ਨੇ, ਜਿਹੜੇ ਸਭ ਕਾਸੀ ਦੇ ਮਤਲਬ ਕਿ ਸਭ ਕੁਝ ਬਲਾਤਕਾਰੀ ਨੇ, ਉਹਨਾਂ ਨੂੰ ਪਰੋਲ ਤੇ ਵੀ ਛੱਡਿਆ ਜਾ ਰਿਹਾ ਤੇ ਸਾਡੇ ਸਿੰਘਾਂ ਨੂੰ ਪੰਜਾਬ 'ਚ ਵੀ ਨਹੀਂ ਆਉਣ ਦਿੱਤਾ ਜਾ ਰਿਹਾ।
ਪੰਜਾਬ ਦੇ ਵਿੱਚ ਜਿੰਨੇ ਵੀ ਕੇਸ ਸੀਗੇ, ਸਾਰੇ ਕੇਸਾਂ 'ਚੋਂ ਬਰੀ ਹੋ ਗਿਆ, ਵੀ ਸਾਡੇ ਜਥੇਦਾਰ ਨੂੰ ਹੁਣ ਰਿਹਾ ਕਰੋ ਜਲਦੀ ਤੋਂ ਜਲਦੀ, ਸਾਨੂੰ ਹੋਰ ਸੜਕਾਂ ਤੇ ਜਾਮ ਲਾਉਣ ਲਈ ਮਜਬੂਰ ਨਾ ਕਰਿਆ ਜਾਵੇ। ਜੀ ਮੰਗ ਪੱਤਰ ਮਾਣਯੋਗ ਰਾਸ਼ਟਰਪਤੀ ਜੀ ਦੇ ਨਾਮ ਜਿਹੜਾ ਦੇਣਾ ਹੈ, ਉਹਨੂੰ ਡਸਟਬਿਨ ਦੀ ਟੋਕਰੀ 'ਚ ਨਾ ਸੁੱਟਿਆ ਜਾਵੇ, ਉਹਨੂੰ ਸਾਡੀ ਮੰਗ ਪੱਤਰ ਨੂੰ ਪਹੁੰਚਾਇਆ ਜਾਵੇ।
ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ quamiinsaafmorcha ਕਈ ਜਿਹੜਾ ਸਾਲਾਂ ਤੋਂ chandigarh ਤੇ ਮੋਹਾਲੀ ਦੀਆਂ ਸਰਹੱਦਾਂ ਦੇ ਉੱਪਰ ਚੱਲਦਾ ਨਜ਼ਰ ਆ ਰਿਹਾ। ਤਾਂ ਇਸੇ ਦੇ ਤਹਿਤ ਅੱਜ memorandum ਦੇਣ ਵਾਸਤੇ ਜਿਹੜੇ ਪ੍ਰਸ਼ਾਸਨ ਦੇ ਮੁੱਖ ਅਧਿਕਾਰੀ ਨੇ, ਉਹਨਾਂ ਨੂੰ memorandum ਦੇਣ ਵਾਸਤੇ sikh ਜਥੇਬੰਦੀਆਂ, sikh ਸੰਗਤਾਂ ਆਈਆਂ ਨੇ। ਔਰ ਇਧਰਲੇ ਪਾਸੇ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਕਿ ਡਿਪਟੀ ਕਮਿਸ਼ਨਰ ਦੇ ਜਿਹੜਾ ਦਫ਼ਤਰ ਦੇ ਬਾਹਰ ਇੱਥੇ ਜਿਹੜੀਆਂ sikh ਸੰਗਤਾਂ ਨੇ ਬੰਦੀ ਸਿੰਘਾਂ ਦੀ ਰਿਹਾਈ ਦੇ ਨਾਲ ਨਾਲ ਜਿਹੜੀਆਂ ਸਿੱਖਾਂ ਦੀਆਂ ਵੱਡੀਆਂ ਪ੍ਰਮੁੱਖ ਮੰਗਾਂ ਰਹੀਆਂ ਨੇ, ਉਹਨਾਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ। ਤੇ ਇਹ ਜਿਹੜਾ ਅੱਜ ਦਾ memorandum ਹੈ, ਇਹ ਬੰਦੀ ਸਿੰਘਾਂ ਦੀ ਰਿਹਾਈ ਦੇ ਨਾਲ ਨਾਲ ਸਿੱਖਾਂ ਦੀਆਂ ਹੋਰ ਪ੍ਰਮੁੱਖ ਮੰਗਾਂ, ਜਿਵੇਂ 328 ਸਰੂਪਾਂ ਦੀ ਗੱਲ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ, ਜਾਂ ਕਿਸੇ ਵੀ ਧਾਰਮਿਕ ਗ੍ਰੰਥ ਦੀ ਬੇਅਦਬੀ ਦੇ ਮੱਦੇਨਜ਼ਰ ਸਖਤ ਕਾਨੂੰਨ ਘੜਨ ਦੀ ਗੱਲ ਕੀਤੀ ਗਈ ਹੈ। ਤਾਂ ਇਸੇ ਦੇ ਤਹਿਤ ਜਿਹੜਾ memorandum ਹੈ, ਅੱਜ ਪ੍ਰਸ਼ਾਸਨ ਦੇ ਮੁੱਖ ਅਧਿਕਾਰੀਆਂ ਨੂੰ ਦਿੱਤਾ ਜਾ ਰਿਹਾ, ਜਿਹਦੇ ਵਿੱਚ ਇਹ memorandum ਜਿਹੜਾ ਪੰਜਾਬ ਦੇ ਗਵਰਨਰ ਤੇ ਜਿਹੜਾ ਰਾਸ਼ਟਰਪਤੀ ਦੇ ਨਾਮ ਹੋਵੇਗਾ। ਤੇ ਇਸੇ ਦੇ ਤਹਿਤ ਪੂਰੇ ਪੰਜਾਬ ਭਰ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ। ਇਹ ਤਸਵੀਰਾਂ ਨੇ ਮੋਹਾਲੀ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿਨ੍ਹਾਂ ਤਸਵੀਰਾਂ ਦੇ ਵਿੱਚ ਜਿਹੜੀਆਂ sikh ਸੰਗਤਾਂ ਨੇ, sikh ਜਥੇਬੰਦੀਆਂ ਨੇ ਸ਼ਾਂਤਮਈ ਤਰੀਕੇ ਦੇ ਨਾਲ ਪ੍ਰਦਰਸ਼ਨ ਕਰ ਰਹੀਆਂ ਨੇ ਤੇ memorandum ਸੌਂਪਿਆ ਜਾ ਰਿਹਾ ਹੈ ਜ਼ਿਲ੍ਹੇ ਦੇ ਮੁੱਖ ਅਧਿਕਾਰੀ ਨੂੰ। ਔਰ ਇਸੇ ਦੇ ਤਹਿਤ ਜਿਹੜੀਆਂ ਲਗਾਤਾਰ ਲੰਬੇ ਸਮੇਂ ਤੋਂ ਡਿਮਾਂਡਸ ਰਹੀਆਂ ਨੇ, ਮੁੱਖ ਮੰਗਾਂ ਰਹੀਆਂ ਨੇ, ਉਸੇ ਮੰਗਾਂ ਦੇ ਤਹਿਤ sikh ਸੰਗਤਾਂ ਦੇ ਵੱਲੋਂ, sikh ਜਥੇਬੰਦੀਆਂ ਦੇ ਵੱਲੋਂ ਜਿੱਥੇ ਤਕਰੀਬਨ 2.5 ਸਾਲ ਦੇ ਕਰੀਬ ਮੋਹਾਲੀ ਤੇ chandigarh ਦੀਆਂ ਸਰਹੱਦਾਂ ਦੇ ਉੱਪਰ ਬੈਠ ਕੇ ਸ਼ਾਂਤਮਈ ਪ੍ਰਦਰਸ਼ਨ ਕੀਤਾ ਜਾ ਰਿਹਾ, ਪ੍ਰੋਟੈਸਟ ਕੀਤਾ ਜਾ ਰਿਹਾ, ਤਾਂ ਉੱਥੇ ਹੀ ਅੱਜ ਜਿਹੜਾ ਜ਼ਿਲ੍ਹੇ ਦੇ ਮੁੱਖ ਅਫਸਰ ਨੇ ਉਹਨਾਂ ਨੂੰ memorandum ਦੇਣ ਵਾਸਤੇ ਅੱਜ ਦਾ ਪ੍ਰੋਗਰਾਮ ਵੀ ਉਲੀਕਿਆ ਹੋਇਆ ਹੈ। ਤਮਾਮ ਸਾਰੀਆਂ sikh ਜਥੇਬੰਦੀਆਂ ਨੇ, sikh ਸੰਗਤਾਂ ਨੇ, ਜਿਨ੍ਹਾਂ ਨੇ ਤਕਰੀਬਨ 2.5 ਸਾਲ ਦੇ ਕਰੀਬ chandigarh ਤੇ ਮੋਹਾਲੀ ਦੀਆਂ ਸਰਹੱਦਾਂ ਦੇ ਉੱਪਰ ਠੰਡ ਦੇ ਦਿਨ ਗੁਜ਼ਾਰੇ, ਅੱਜ ਗਰਮੀ ਦੇ ਦਿਨ ਗੁਜ਼ਾਰ ਰਹੇ ਨੇ। ਔਰ ਦੇਖਣਾ ਹੋਵੇਗਾ ਕਿ ਲੰਬੇ ਸਮੇਂ ਤੋਂ ਜਿਹੜੀਆਂ ਮੰਗਾਂ ਦੇ ਤਹਿਤ ਸਮੇਂ-ਸਮੇਂ ਤੇ ਪ੍ਰਦਰਸ਼ਨ ਕੀਤਾ ਜਾਂਦਾ ਹੈ। 2019 ਦੀ ਗੱਲ ਕੀਤੀ ਜਾਵੇ ਤੇ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਦੇ ਸਬੰਧ ਵਿੱਚ ਜਿਹੜਾ 550 ਸਾਲਾ ਮਨਾਇਆ ਗਿਆ ਸੀ, ਤਾਂ ਉਹਦੇ ਵਿੱਚ ਵੀ ਕੇਂਦਰ ਸਰਕਾਰ ਦੇ ਵੱਲੋਂ ਬੰਦੀ ਸਿੰਘਾਂ ਦੀ ਰਿਹਾਈ ਕਰਨ ਨੂੰ ਲੈ ਕੇ ਜਿਹੜਾ ਸੀ ਐਲਾਨ ਕੀਤਾ ਗਿਆ ਸੀ, ਪਰ ਉਹ ਜਿਹੜੇ ਨੋਟੀਫਿਕੇਸ਼ਨ ਜਾਰੀ ਹੋਣੇ ਚਾਹੀਦੇ ਸੀ ਉਹਦੇ ਵਿੱਚ ਵੀ ਬਹੁਤ ਸਾਰੇ ਵਾਦ ਵਿਵਾਦ ਰਹੇ ਨੇ ਕਿ ਉਹ ਨੋਟੀਫਿਕੇਸ਼ਨ ਜਾਰੀ ਨਹੀਂ ਕੀਤੇ ਗਏ, ਬੰਦੀ ਸਿੰਘਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ। ਤਾਂ ਦੇਖਣਾ ਹੋਵੇਗਾ ਕਿ ਇਹ ਜਿਹੜੀਆਂ ਤਮਾਮ ਸਾਰੀਆਂ sikh ਪੰਥ ਦੀਆਂ ਡਿਮਾਂਡਸ ਨੇ, ਇਹਨਾਂ ਡਿਮਾਂਡਸ ਨੂੰ, ਇਹਨਾਂ ਮੰਗਾਂ ਨੂੰ ਬੂਰ ਪੈਂਦਾ ਕਦੋਂ ਨਜ਼ਰ ਆਵੇਗਾ। ਇਹ ਤਮਾਮ ਸਾਰੀਆਂ ਤਸਵੀਰਾਂ ਅੱਜ chandigarh ਤੇ ਮੋਹਾਲੀ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਹਾਂ। ਔਰ ਇਹਨਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਸ਼ਾਂਤਮਈ ਤਰੀਕੇ ਦੇ ਨਾਲ ਇਹਦੇ ਵਿੱਚ ਤੁਹਾਨੂੰ ਬੱਚੇ, ਬਜ਼ੁਰਗ, ਨੌਜਵਾਨ, ਤਮਾਮ ਵਰਗਾਂ ਦੇ ਲੋਕ, ਮੁਸਲਮਾਨ, ਹਿੰਦੂ ਭਾਈਚਾਰੇ ਦੇ ਲੋਕ ਜਿਹੜੇ ਨੇ ਉਹ ਮਿਲ ਜਾਣਗੇ। ਔਰ ਇਹਨਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਹਰ ਬੰਦਾ ਜਿਹੜਾ ਬੰਦੀ ਸਿੰਘਾਂ ਦੀ ਰਿਹਾਈ ਦੇ ਸਬੰਧ ਵਿੱਚ ਚਾਹੁੰਦਾ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਹੈ ਔਰ ਧਾਰਮਿਕ ਗ੍ਰੰਥ ਜਿਹੜੇ ਨੇ ਉਹਨਾਂ ਦੀ ਬੇਅਦਬੀ ਨੂੰ ਲੈ ਕੇ ਸਖਤ ਕਾਨੂੰਨ ਘੜੇ ਜਾਣ ਦੀ ਜਿਹੜੀ ਗੱਲ ਹੈ ਉਹਦੇ ਉੱਪਰ ਵੀ ਜਿਹੜਾ ਸਖਤ ਕਾਨੂੰਨ ਘੜਿਆ ਜਾਣਾ ਚਾਹੀਦਾ, ਕਿਉਂਕਿ ਕੋਈ ਵੀ ਬੰਦਾ ਜਿਹੜਾ ਕਿਸੇ ਵੀ ਧਾਰਮਿਕ, ਕਿਸੇ ਵੀ ਕੌਮ ਦੇ ਧਾਰਮਿਕ ਗ੍ਰੰਥ ਦੀ ਬੇਅਦਬੀ ਕਰਦਾ ਹੈ ਤਾਂ ਉਹਦੇ ਖਿਲਾਫ ਜਿਹੜਾ ਸਖਤ ਕਾਨੂੰਨ ਹੈ ਉਹ ਘੜਿਆ ਜਾਣਾ ਚਾਹੀਦਾ ਹੈ। ਤਾਂ ਇਸੇ ਦੇ ਤਹਿਤ ਅੱਜ ਤਮਾਮ ਸਾਰੀਆਂ sikh ਜਥੇਬੰਦੀਆਂ ਦੇ ਵੱਲੋਂ, sikh ਪੰਥ ਦੇ ਵੱਲੋਂ, sikh ਸੰਗਤਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਹ ਮੋਹਾਲੀ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹਨਾਂ ਤਸਵੀਰਾਂ ਦੇ ਵਿੱਚ ਜਿਹੜਾ ਸੰਗਤਾਂ ਦੇ ਵੱਲੋਂ ਸ਼ਾਂਤਮਈ ਤਰੀਕੇ ਦੇ ਨਾਲ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਨਿਹੰਗ ਸਿੰਘ ਜਥੇਬੰਦੀਆਂ, ਨਿਹੰਗ ਸਿੰਘ ਗੁਰੂ ਕੀਆਂ ਲਾਡਲੀਆਂ ਫੌਜਾਂ ਤੁਹਾਨੂੰ ਨਜ਼ਰ ਆ ਰਹੀਆਂ ਔਰ ਜਿਹੜਾ ਸ਼ਾਂਤਮਈ ਤਰੀਕੇ ਦੇ ਨਾਲ ਸੰਘਰਸ਼ ਕਈ ਸਾਲਾਂ ਤੋਂ ਚੱਲਦਾ ਨਜ਼ਰ ਆ ਰਿਹਾ ਹੈ। ਤਕਰੀਬਨ ਜੇ 2-2.5 ਸਾਲ ਦੀ ਗੱਲ ਕਰਨੀ ਹੋਵੇ ਤੇ chandigarh ਤੇ ਮੋਹਾਲੀ ਦੀਆਂ ਸਰਹੱਦਾਂ ਦੇ ਉੱਪਰ ਮੋਰਚਾ ਲੱਗੇ ਨੂੰ ਜਿਹੜਾ ਸਮਾਂ ਕਾਲ ਹੋਇਆ, ਤਾਂ ਇਸ ਤੋਂ ਪਹਿਲਾਂ ਵੀ ਬੰਦੀ ਸਿੰਘਾਂ ਦੀ ਰਿਹਾਈ ਦੇ ਸਬੰਧ ਵਿੱਚ ਜਿਹੜਾ ਪ੍ਰਦਰਸ਼ਨ ਕੀਤਾ ਜਾਂਦਾ ਰਿਹਾ, ਮੋਰਚੇ ਲੱਗਦੇ ਰਹੇ ਨੇ।
ਇੱਥੇ ਹੀ ਬੈਠੇ
ਕਿਤੇ ਨਾ ਕਿਤੇ ਉਹ ਜਿਹੜੇ ਮੋਰਚੇ ਹੈ, ਉਸ ਮੋਰਚਿਆਂ ਦੇ ਵਿੱਚ ਵੀ ਸਰਕਾਰ ਦੇ ਵੱਲੋਂ ਖਦੇੜਨ ਦੇ ਕੁਝ ਯਤਨ ਕੀਤੇ ਜਾਂਦੇ ਰਹੇ ਨੇ, ਪਰ ਦੇਖਣਾ ਹੋਵੇਗਾ ਕਿ ਇਹਨਾਂ ਤਮਾਮ ਸਾਰੀਆਂ ਮੰਗਾਂ ਦੇ ਮੱਦੇਨਜ਼ਰ ਕਿਸ ਤਰੀਕੇ ਦੇ ਨਾਲ ਹੱਲ ਨਿਕਲਦਾ ਹੈ।
ਅਸੀਂ ਇੱਥੇ ਵੀ ਬੈਠ ਸਕਦੇ ਆ। ਸਾਰੇ ਪ੍ਰਸ਼ਾਸਨ ਨੂੰ ਬੇਨਤੀ ਹੈ, ਇੱਥੇ ਬੁਲਾਓ ਐਸਡੀਐਮ ਸਾਹਿਬ ਨੂੰ। ਉਹ ਸਾਡਾ ਨੌਕਰ ਅਸੀਂ ਉਹਨਾਂ ਦੇ ਨਹੀਂ, ਅਸੀਂ ਟੈਕਸ ਦਿੰਦੇ ਆ ਸਰਕਾਰ ਨੂੰ।
ਇੱਥੇ ਜਿਹੜਾ ਐਸਡੀਐਮ ਸਾਹਿਬ ਦੀ ਉਡੀਕ ਕੀਤੀ ਜਾ ਰਹੀ ਹੈ ਕਿ ਸਾਡੇ ਕੋਲੋਂ memorandum ਲੈ ਕੇ ਜਾਣ।
ਅੰਦਰ ਜਾ ਕੇ ਕੋਈ ਨਹੀਂ ਜਾਊਗਾ ਮੰਗ ਪੱਤਰ ਦੇਣ, ਜਿੰਨਾ ਮਰਜ਼ੀ ਕਰੀ ਜਾਣ, ਕਿਹੜਾ ਜਿਹਾ ਕੰਨਾਂ 'ਚ ਨਹੀਂ ਆਉਣਾ।
ਗਰਮੀ ਦੇ ਵਿੱਚ ਜਿਹੜਾ ਇੱਧਰ ਬਾਹਰ ਦੇਖ ਸਕਦੇ ਹੋ ਕਿ memorandum ਲੈਣ ਦੀ ਗੱਲ ਕਹੀ ਜਾ ਰਹੀ ਹੈ।
ਬਿਲਕੁਲ ਨਹੀਂ ਆਉਣਾ ਜੀ, ਬਿਲਕੁਲ ਨਹੀਂ। ਅਸੀਂ ਮਰਜ਼ੀ ਵੜਿਆਂਗੇ, ਇਲਾਕੇ ਮਰਜ਼ੀ ਵੜਿਆ, ਮਰਜ਼ੀ ਵੜਿਆ, ਕੰਮ ਕਰਾਂਗੇ, ਬਿਲਕੁਲ ਨਹੀਂ ਜਾਂਦੇ। ਅਸੀਂ 28 ਮਹੀਨੇ ਤੋਂ ਤੁਹਾਡੇ ਸੁਣ ਰਹੇ ਹਾਂ। ਸਾਨੂੰ ਪਤਾ ਪੁਲਿਸ ਪ੍ਰਸ਼ਾਸਨ ਨੇ ਨਹੀਂ ਸਾਡੇ ਨਾਲ ਧੱਕਾ ਕਰਿਆ, ਪਰ ਅਸੀਂ ਵੀ ਕੋਈ ਧੱਕਾ ਨਹੀਂ ਕਰਿਆ। ਭਾਈ ਅਸੀਂ ਬਹੁਤ ਮਜਬੂਰ ਹਾਂ, ਤੁਸੀਂ ਸਾਨੂੰ ਘੱਟ ਗਿਣਤੀ ਨਾ ਸਮਝੋ, ਘੱਟ ਗਿਣਤੀ ਨਾ ਸਮਝੋ।
ਤਾਂ ਇੱਧਰਲੇ ਪਾਸੇ ਵੀ ਜਿਹੜੇ ਨੌਜਵਾਨ ਨੇ ਉਹ quamiinsaafmorcha ਦੇ ਨਾਮ ਦੇ ਹੇਠ ਚੇਤਾਵਨੀ ਪੱਤਰ ਦੇਣ ਵਾਸਤੇ ਆਏ ਨੇ।
ਬੋਲੇ ਸੋ ਨਿਹਾਲ।
ਇਹ ਰਾਸ਼ਟਰਪਤੀ ਦੇ ਨਾਮ ਹੈ, ਰਾਜਪਾਲ ਦੇ ਨਾਮ ਹੈ ਔਰ ਇਹਦੇ ਵਿੱਚ ਮੁੱਖ ਤੌਰ ਤੇ ਗੱਲ ਕੀਤੀ ਗਈ ਹੈ ਕਿ ਪੰਜਾਬ ਦੀਆਂ ਵੱਖ-ਵੱਖ ਜਥੇਬੰਦੀਆਂ ਰਾਜਸੀ ਤੌਰ ਤੇ, ਧਾਰਮਿਕ ਤੌਰ ਤੇ, ਸਮਾਜਿਕ ਤੌਰ ਤੇ ਇਹ ਡਿਮਾਂਡ ਕਰਦੀਆਂ ਨੇ ਸਬ ਡਿਵੀਜ਼ਨਾਂ ਦੇ ਵਿੱਚ ਚੇਤਾਵਨੀ ਪੱਤਰ ਦੇ ਕੇ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਹੈ ਜਾਂ ਜਿਹੜੇ ਤਮਾਮ ਸਾਰੇ ਸਿੱਖਾਂ ਦੇ ਨਾਲ ਸੰਜੀਦਗੀ ਭਰੇ ਮਸਲੇ ਨੇ, ਉਹਨਾਂ ਮਸਲਿਆਂ ਦੀ ਗੱਲ ਚੱਲਣੀ ਚਾਹੀਦੀ ਹੈ, ਜਿੱਥੇ ਮੁੱਖ ਤੌਰ ਤੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਭਾਈ ਹਵਾਰਾ ਸਾਹਿਬ, ਭਾਈ ਰਾਜੋਆਣਾ ਸਾਹਿਬ, ਭਾਈ ਤਾਰਾ ਜੀ, ਪਰਮਜੀਤ ਸਿੰਘ ਭਿਓਰਾ, ਭਾਈ ਸ਼ਮਸ਼ੇਰ ਸਿੰਘ, ਗੁਰਮੀਤ ਸਿੰਘ, ਲਖਵਿੰਦਰ ਸਿੰਘ, ਦਵਿੰਦਰਪਾਲ ਸਿੰਘ ਭੁੱਲਰ, ਗੁਰਦੀਪ ਸਿੰਘ ਖੇੜਾ ਆਦਿ ਸਾਰੇ ਜਿਹੜੇ ਬੰਦੀ ਸਿੰਘ ਨੇ ਉਹਨਾਂ ਪੂਰੇ ਤਰੀਕੇ ਦੇ ਨਾਲ ਉਹਨਾਂ ਨੂੰ ਰਿਹਾ ਕੀਤਾ ਜਾਵੇ।
ਪੰਜਾਬ ਦਾ ਯੂਥ ਹੱਥ ਪੈਰ ਤੜਫੜ ਕਰ ਰਿਹਾ, ਤੜਫੜ ਕਰ ਰਿਹਾ ਆਉਣ ਵਾਸਤੇ ਇੱਥੇ, ਪਰ ਅਸੀਂ ਰੋਕ ਰਹੇ ਹਾਂ ਵੀ ਅਸੀਂ ਕੋਈ ਗਲਤ ਕੰਮ ਨਹੀਂ ਕਰਨਾ। ਪਰ ਫੇਰ ਫੂਕ ਨੇ ਇੱਥੇ ਆਵੇ ਮੋਹਾਲੀ ਤੇ chandigarh ਚ ਕੋਈ ਵੀ ਗਲਤ ਕੰਮ ਕਰਤਾ ਤਾਂ ਮੋਹਾਲੀ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ। ਮੈਂ ਫੇਰ ਤੁਹਾਨੂੰ ਕਹਿ ਰਿਹਾ, ਤੁਸੀਂ ਸਟਾਰਟਿੰਗ ਦੇਖੀ ਸਾਡੀ 26 ਜਨਵਰੀ ਨੂੰ ਕੀ ਹੋਇਆ ਸੀਗਾ। ਅਸੀਂ ਰੋਕ ਰੋਕ ਰੱਖ ਰਹੇ ਆਪਣੀ ਜੂਤ ਨੂੰ। ਤੁਸੀਂ ਨਾ ਸਮਝੋ ਕਿ ਅਸੀਂ ਇਕੱਲੇ ਆ, ਅਸੀਂ ਇਕੱਲਾ ਇਕੱਲਾ 16 ਲੱਖ ਵਰਗਾ। ਇੱਕ ਮੈਸੇਜ ਦੇਣ ਦੀ ਲੋੜ ਆ। ਸਾਫ ਨੇ 26 28 ਮਹੀਨੇ ਇੱਕ ਵੀ ਮੈਸੇਜ ਨਹੀਂ ਦਿੱਤਾ। ਇੱਕ ਮੈਸੇਜ ਆ ਕੇ ਦੇ ਦਿਓ, ਕੱਲ ਨੂੰ ਪੂਰੀ ਮੋਹਾਲੀ ਨੂੰ, ਪੂਰੀ ਮੋਹਾਲੀ ਦਾ ਖੜਾ ਬਣ ਜੂਗੀ। ਪਰ ਅਸੀਂ ਕਰਦੇ ਹਾਂ ਕਿ ਉਹ ਪ੍ਰਸ਼ਾਸਨ ਨੇ ਸਾਡੇ ਨਾਲ ਕੋਈ ਧੱਕਾ ਨਹੀਂ ਕਰਿਆ, ਇਸ ਕਰਕੇ ਅਸੀਂ ਕੋਈ ਧੱਕਾ ਨਹੀਂ ਕਰਨਾ ਚਾਹੁੰਦੇ।
ਔਰ ਨਾਲ ਹੀ 2 ਨੰਬਰ ਤੇ ਹੈ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕਰਨ ਵਾਲੇ ਲੋਕਾਂ ਦੇ ਖਿਲਾਫ ਸਖਤ ਕਾਨੂੰਨ ਘੜੇ ਜਾਣ।
ਐਸਡੀਐਮ ਸਾਹਿਬ ਨੂੰ ਇੱਥੇ ਬੁਲਾਓ, ਇੱਥੇ ਬੁਲਾਓ, ਇੱਥੇ
ਬਾਈਬਲ ਤੇ ਕੋਟਕਪੂਰਾ ਗੋਲੀकांਡ ਵਿੱਚ ਸਰਕਾਰ ਵੱਲੋਂ ਬਣਾਈਆਂ ਸਿੱਟਾਂ ਦੇ ਜਿਹੜੇ ਚਲਾਨ ਨੇ ਉਹ ਤੁਰੰਤ ਪੇਸ਼ ਕੀਤੇ ਜਾਣ ਅਤੇ ਕਾਰਵਾਈ ਕੀਤੀ ਜਾਵੇ।
ਬੰਦਾ ਨਹੀਂ ਸਾਡਾ ਪਟਾਣਾ ਕੋਈ ਵੀ, ਜਿਹੜਾ ਪਤਾ ਪਟਕਾ ਬਾਈ ਜਾਣਦੇ ਰਹੋ।
ਇਹਦੇ ਨਾਲ ਜਿਹੜੀਆਂ ਹੋਰ ਅੱਜ ਦੀਆਂ ਮੰਗਾਂ ਦੇ ਨਾਲ ਸੰਬੰਧਿਤ ਪੂਰਾ ਵਾਰਤਾਲਾਪ ਹੈ, ਉਹਦੇ ਵਿੱਚ ਚੌਥੇ ਨੰਬਰ ਤੇ ਹੈ ਕਿ ਪੰਜਾਬ 1947 ਤੋਂ ਹੀ ਲੱਖਾਂ ਲੋਕਾਂ ਦੇ ਉਜਾੜੇ ਕਤਲੇਆਮ, ਪਵਿੱਤਰ ਗੁਰਧਾਮਾਂ ਦੇ ਵਿਛੋੜਿਆਂ ਦਾ ਦੁੱਖ ਸਹਿ ਰਿਹਾ ਹੈ।
ਨਾਲ ਪ੍ਰਸ਼ਾਸਨ ਨੂੰ ਹੋਰ ਬੇਨਤੀ ਆ ਕਿ ਤੁਸੀਂ ਬਾਰ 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 ਹਰ ਨਵੀਂ ਛਵੀ ਦੇ ਉੱਤੇ ਤੁਸੀਂ ਬੀਕੇਆਈ ਦਾ ਨਾਮ ਵਰਤਦੇ ਆ। ਉਹ ਮੈਂ ਸਾਰੀ ਪ੍ਰਸ਼ਾਸਨ ਨੂੰ, ਇਹਨਾਂ ਨੂੰ, ਪੁਲਿਸ ਵਾਲਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਨਵੀਂ ਛਵੀ ਦੇ ਉੱਤੇ ਬੀਕੇਆਈ ਦਾ ਨਾਮ ਲੈਣਾ ਬੰਦ ਕਰ ਦਿਓ।
ਹਰ ਸਮੇਂ ਤੇ ਜੰਗੀ ਹਾਲਾਤਾਂ ਸਮੇਂ ਪੰਜਾਬ ਨੂੰ ਬੇਹੱਦ ਨੁਕਸਾਨ ਝੱਲਣਾ ਪੈਂਦਾ ਹੈ ਤੇ ਦੂਸਰੇ ਪੰਜਾਬ ਵਿੱਚ ਵੀ ਸਾਡੇ ਪਵਿੱਤਰ ਗੁਰਧਾਮਾਂ ਤੇ ਭਾਸ਼ਾਈ ਅਤੇ ਸੱਭਿਆਚਾਰਕ ਸਾਂਝ ਹੈ।
ਸਾਰੇ ਅਖਬਾਰਾਂ ਨੂੰ ਬੇਨਤੀ ਹੈ, ਸਾਰੇ ਪੱਤਰਕਾਰਾਂ ਨੂੰ ਬੇਨਤੀ ਹੈ ਉਹ ਕਿ ਬੀਕੇਆਈ ਦਾ ਨਾਮ ਲੈਣਾ ਬੰਦ ਕਰ ਦਿਓ।
ਪੰਜਾਬ ਇਸ ਜੰਗ ਦਾ ਵਿਰੋਧ ਕਰਦਾ ਹੈ।
ਪਰ ਬੀਕੇਆਈ ਬਾਰੇ ਸਮਝ ਲਓ ਕਿ ਬੀਕੇਆਈ ਚੀਜ਼ ਕੀ ਆ।
ਅਸੀਂ ਮਸਲਿਆਂ ਦੇ ਹੱਲ ਵਾਸਤੇ ਗੱਲਬਾਤ ਕਰਨ ਦੇ ਹਮਾਇਤੀ ਹਾਂ, ਨਾ ਕਿ ਦੋਹਾਂ ਪੰਜਾਬਾਂ ਦੀ ਸਾਂਝ ਨੂੰ ਜਿਹੜਾ ਦੋਵੇਂ ਦੇਸ਼ਾਂ ਦੇ ਚੰਗੇ ਸਬੰਧਾਂ ਲਈ ਵਰਤਿਆ ਜਾਣਾ ਚਾਹੀਦਾ ਤੇ ਨਾ ਕਿ ਇਸ ਤਰੀਕੇ ਦੀ ਕੋਈ ਵੀ ਜੰਗ ਘੜੀ ਜਾ ਸਕੇ, ਆਪਸੀ ਟਕਰਾਅ ਹੋਵੇ।
ਬੰਦਾ ਚੱਕਦੇ ਆ ਤੁਸੀਂ, ਡੇਢ ਵਜੇ ਦਾ ਬੰਦਾ ਨਹੀਂ ਹੁੰਦਾ। ਕਹਿੰਦੇ ਨੇ ਬੀਕੇਆਈ ਦਾ ਬੰਦਾ, ਬੀਕੇਆਈ ਦਾ ਬੰਦਾ। ਬੀਕੇਆਈ ਬਾਰੇ ਪਤਾ ਹੈ ਕਿਸੇ ਨੂੰ ਬੀਕੇਆਈ ਕਦੋਂ ਸਟਾਰਟ ਹੋਈ ਹੈ? ਬੀਕੇਆਈ 1976 ਤੋਂ ਸਟਾਰਟ ਹੋਈ ਹੈ।
ਤੇ ਨਾਲ ਹੀ ਜਿਹੜੇ ਕਿਸਾਨਾਂ ਦੇ ਨਾਲ ਸ਼ੰਭੂ ਤੇ ਖਨੌਰੀ ਦੇ ਵਿੱਚ ਜੋ ਕੁਝ ਵਾਪਰਿਆ, ਉਹਨਾਂ ਦਾ ਮੁੱਖ ਤੌਰ ਤੇ ਭਾਰੀ ਰੋਸ ਕੀਤਾ ਜਾ ਰਿਹਾ, ਚੇਤਾਵਨੀ ਪੱਤਰ ਦਿੱਤੇ ਜਾ ਰਹੇ ਨੇ।
ਕਰੋ ਬੀਕੇਆਈ ਦੀ ਬੈਕਗ੍ਰਾਉਂਡ ਵੀ ਕੀ ਹੈ, ਚੱਕ ਕੇ ਕੱਲ੍ਹ ਨੂੰ ਅਨਸਰ ਆਏ ਆ, ਉਹ ਥੋੜਾ ਚੱਕਦਾ ਨਹੀਂ ਵਾਲਾ ਕਿਹੜਾ ਵੀ ਪੈਰ ਦਿੰਦਾ ਨੀਚੇ ਕਦੇ ਕੀ ਆਦਾ ਬੀਕੇਆਈ, ਬੀਕੇਆਈ, ਬੀਕੇਆਈ ਦੇ ਨਾਲ ਵਿੱਚ ਹੀ ਹੈ।
ਤੇ ਇੱਧਰ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਤਮਾਮ ਸਾਰੀਆਂ ਜਿਹੜੀਆਂ ਸਿੱਖ ਜਥੇਬੰਦੀਆਂ ਨੇ ਉਹ ਪ੍ਰਦਰਸ਼ਨ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ।
ਅਕਾਲ।
ਇੱਧਰ ਵੀ ਜਿਹੜੇ ਸਟੇਜ ਤੋਂ ਬੁਲਾਰੇ ਨੇ ਉਹਨਾਂ ਦੇ ਵੱਲੋਂ ਸੰਬੋਧਨ ਕੀਤਾ ਜਾ ਰਿਹਾ ਹੈ, ਸ਼ਾਂਤਮਈ ਤਰੀਕੇ ਦੇ ਨਾਲ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਤਾਂ ਪੂਰਾ ਜਿਹੜਾ ਦ੍ਰਿਸ਼ ਹੈ ਉਹ ਵੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ।
ਔਰ ਦੇਖਣਾ ਹੋਵੇਗਾ ਕਿ ਇਹਨਾਂ ਤਮਾਮ ਸਾਰੇ ਮਸਲਿਆਂ ਦਾ ਹੱਲ ਕਿਸ ਤਰੀਕੇ ਦੇ ਨਾਲ ਨਿਕਲਦਾ ਹੋਇਆ ਨਜ਼ਰ ਆਉਂਦਾ ਹੈ। ਇੱਧਰ ਪ੍ਰਸ਼ਾਸਨ ਦੇ ਅਧਿਕਾਰੀ ਵੀ ਆਉਂਦੇ ਹੋਏ ਨਜ਼ਰ ਆ ਰਹੇ ਨੇ, ਪਰ ਆਖਰ ਕੀ ਵਾਰਤਾਲਾਪ ਹੁੰਦਾ ਹੈ। ਐਸਡੀਐਮ ਸਾਹਿਬ ਆਏ ਨੇ, memorandum ਦਿੱਤਾ ਜਾਵੇਗਾ। ਬਿਲਕੁਲ memorandum ਲੈਣ ਵਾਸਤੇ ਆਏ ਨੇ, ਜੋ ਕਿ memorandum ਰਾਸ਼ਟਰਪਤੀ ਤੇ punjab ਦੇ ਰਾਜਪਾਲ ਦੇ ਨਾਂ ਹੈ। ਔਰ ਇਹਨਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ memorandum ਦਿੱਤਾ ਜਾ ਰਿਹਾ। sikh ਜਥੇਬੰਦੀਆਂ ਦੇ, sikh ਸੰਗਤਾਂ ਦੇ ਵੱਲੋਂ ਸ਼ਾਂਤਮਈ ਤਰੀਕੇ ਦੇ ਨਾਲ ਜਿਹੜਾ ਰੋਸ ਪ੍ਰਦਰਸ਼ਨ ਹੈ, ਪਰ ਅੱਜ ਦਾ memorandum ਦਿੱਤਾ ਜਾ ਰਿਹਾ। ਤਮਾਮ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਔਰ ਇਹਨਾਂ
ਸਾਡੀ ਬੇਨਤੀ ਹੈ ਵੀ ਜਿਹੜੇ ਬੰਦੀ ਸਿੰਘ ਹੈ, ਜਿਹੜਾ ਸਿੱਖਾਂ ਵਾਸਤੇ ਕਾਨੂੰਨ ਤੁਸੀਂ ਲਾਗੂ ਕਰਿਆ ਹੋਇਆ ਸਰਕਾਰਾਂ ਨੇ, ਤੇ ਮੁਸਲਮਾਨਾਂ ਵਾਸਤੇ ਘੱਟ ਗਿਣਤੀਆਂ ਨੂੰ ਇੱਕ ਕਾਨੂੰਨ ਦੇ ਤਹਿਤ ਤੁਸੀਂ ਉਹਨਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ, ਪਰ ਉਹਨਾਂ ਦੀ ਰਿਹਾਈ ਦਾ ਕੋਈ ਵੀ ਸਰਕਾਰ ਕੋਈ ਵੀ ਸੋਲੂਸ਼ਨ ਨਹੀਂ ਕੱਢ ਰਹੀ। ਸਾਡਾ ਰੋਸ ਹੈ ਘੱਟ ਗਿਣਤੀਆਂ ਦਾ ਸਾਰੀਆਂ ਦਾ ਵੀ ਤੁਸੀਂ ਘੱਟ ਗਿਣਤੀਆਂ ਨਾਲ ਜਿਹੜੀ ਆ ਸਾਡੇ ਧੱਕੇਸ਼ਾਹੀ ਹੋ ਰਹੀ ਹੈ, ਸਰਕਾਰਾਂ ਕਰ ਰਹੀਆਂ ਨੇ, ਵੀ ਉਹ ਧੱਕੇਸ਼ਾਹੀ ਦਾ ਸਾਨੂੰ ਹੁਣ ਇਨਸਾਫ ਚਾਹੀਦਾ, ਕਿਉਂਕਿ ਸਾਡੇ ਬੰਦੀ ਸਿੰਘਾਂ ਦੀ ਰਿਹਾਵਾਂ ਸਜ਼ਾਵਾਂ ਵੀ ਪੂਰੀਆਂ ਹੋ ਗਈਆਂ। ਹਵਾਰੇ ਭਾਈ ਸਾਹਿਬ ਦੀਆਂ ਤੁਹਾਨੂੰ ਪਤਾ ਹੀ ਹੈ, punjab ਦੇ ਵਿੱਚ ਜਿੰਨੇ ਵੀ ਕੇਸ ਸੀਗੇ ਸਾਰੇ ਕੇਸਾਂ 'ਚੋਂ ਬਰੀ ਹੋ ਗਿਆ, ਵੀ ਸਾਡੇ ਜਥੇਦਾਰ ਨੂੰ ਹੁਣ ਰਿਹਾ ਕਰੋ ਜਲਦੀ ਤੋਂ ਜਲਦੀ। ਸਾਡੀ ਬਹੁਤ ਸਾਨੂੰ ਹੋਰ ਸੜਕਾਂ ਤੇ ਜਾਮ ਲਾਉਣ ਲਈ ਮਜਬੂਰ ਨਾ ਕਰਿਆ ਜਾਵੇ। ਸਰਕਾਰ ਨੂੰ ਸਾਡੀ ਪੁਰਜੋਰ ਬੇਨਤੀ ਹੈ, ਕਿਉਂਕਿ ਅਸੀਂ ਕਾਨੂੰਨ ਦੀ ਬਹੁਤ ਬੜੀ ਰਿਸਪੈਕਟ ਕਰਦੇ ਹਾਂ, ਕਿਉਂਕਿ ਅਸੀਂ punjab ਦੇ ਵਿੱਚ ਜੰਮੇ ਹਾਂ, punjab ਦੇ ਵਿੱਚ ਪਲੇ ਹਾਂ। ਅਸੀਂ ਚਾਹੁੰਦੇ ਵੀ punjab ਸਾਡਾ ਸ਼ਾਂਤਮਈ, ਵਧੀਆ ਤਰੀਕੇ ਨਾਲ, ਵਧੀਆ ਮਾਹੌਲ ਹੈ ਤੇ ਹਰ ਇੱਕ ਧਰਮ ਨੂੰ ਸਤਿਕਾਰ ਮਿਲੇ ਤੇ ਹਰ ਇੱਕ ਧਰਮ ਦਾ ਬੰਦਾ ਉਰੇ ਵਧੀਆ ਤਰੀਕੇ ਨਾਲ ਆਪਣੀ ਜ਼ਿੰਦਗੀ ਬਤੀਤ ਕਰੇ। ਸਾਡੀ ਬੇਨਤੀ ਹੈ, ਅਸੀਂ ਮੰਗ ਪੱਤਰ ਮਾਣਯੋਗ ਰਾਸ਼ਟਰਪਤੀ ਜੀ ਦੇ ਨਾਮ ਜਿਹੜਾ ਦੇਣਾ ਹੈ, ਉਹਨੂੰ ਬੜੇ ਤਰੀਕੇ ਨਾਲ ਉਹਨੂੰ ਡਸਟਬਿਨ ਦੀ ਟੋਕਰੀ 'ਚ ਨਾ ਸੁੱਟਿਆ ਜਾਵੇ, ਉਹਨੂੰ ਸਾਡੀ ਮੰਗ ਪੱਤਰ ਨੂੰ ਪਹੁੰਚਾਇਆ ਜਾਵੇ, ਤਾਂ ਜੋ ਸਾਡੀ ਇਹ ਜਿਹੜੀ ਮੰਗ ਹੈ ਇਹਨੂੰ ਬੜੇ ਪੁਰਜੋਰ ਤਰੀਕੇ ਨਾਲ ਪੂਰਨ ਕਰਿਆ ਜਾਵੇ।
28 ਮਹੀਨੇ ਹੋ ਗਏ ਜੀ ਅੱਜ ਮੋਰਚੇ ਨੂੰ ਬੈਠੇ ਨੂੰ, ਸੱਤ ਫੇਸ ਲੱਗਿਆ ਹੋਇਆ ਤੁਹਾਡੀਆਂ ਬਰੂਹਾਂ ਦੇ ਜੀ, ਤੇ ਨਾ ਕੋਈ ਹਿਲਚੁਲ ਹੋਈ ਨਾ ਵਾਸਤਾ। ਜਦ ਕਿ ਇਹ ਲੋਕ ਸਭਾ 'ਚ ਵੀ ਉੱਥੇ ਵੀ ਇੱਕ ਪਾਸ ਹੋਇਆ ਸੀ ਵੀ ਜਿਹੜੇ ਵੀ ਬੰਦੀ ਸਿੰਘ ਹੈ ਸਾਡੇ, ਜਿੰਨੇ ਵੀ ਹੈਗੇ, ਉਹ ਜਿੰਨੇ ਵੀ ਸਜ਼ਾ ਭੁਗਤ ਚੁੱਕੇ, ਸਾਰੇ ਰਿਹਾ ਕਰਤੇ ਜਾਣ। ਪਿੱਛੇ ਜੀ ਹੁਣ ਰਣਜੀਵ ਜੀ ਵਾਲੇ ਜਿਹੜੇ ਕਾਤਲ ਸੀ, ਉਹ ਵੀ ਰਿਹਾ ਹੋ ਗਏ ਨੇ, ਉਹਨਾਂ ਨੂੰ ਅਹੁਦੇਦਾਰੀਆਂ ਵੀ ਮਿਲ ਗਈਆਂ। ਸਾਡੇ ਜਿਹੜੇ ਸਿੰਘ ਨੇ ਉਹ ਹਾਲ ਤੱਕ ਰਿਹਾ ਵੀ ਨਹੀਂ ਹੋਏ, ਉਹਨਾਂ ਨੂੰ ਘਰਦਿਆਂ ਨੂੰ ਵੀ ਬੰਦੀ ਸਿੰਘ punjab 'ਚ ਵੀ ਆਣ ਦੇ ਜਾ ਰਹੇ, ਜਦ ਕਿ ਰਾਮ ਰਹੀਮ ਵਰਗੇ ਜਿਹੜੇ ਕਾਤਲ ਨੇ, ਜਿਹੜੇ ਸਭ ਕਾਸੀ ਦੇ ਮਤਲਬ ਕਿ ਸਭ ਕੁਝ ਬਲਾਤਕਾਰੀ ਨੇ, ਉਹਨਾਂ ਨੂੰ ਪਰੋਲ ਤੇ ਵੀ ਛੱਡਿਆ ਜਾ ਰਿਹਾ ਤੇ ਸਾਡੇ ਸਿੰਘਾਂ ਨੂੰ punjab 'ਚ ਵੀ ਨਹੀਂ ਆਣ ਦਿੱਤਾ ਜਾ ਰਿਹਾ। ਤੇ ਅਸੀਂ ਬੇਨਤੀ ਕਰਦੇ ਹਾਂ ਤੁਹਾਡੇ ਰਾਹੀਂ ਰਾਸ਼ਟਰਪਤੀ ਜੀ ਨੂੰ, ਸਰਕਾਰਾਂ ਨੂੰ ਵੀ ਪਲੀਜ਼ ਨਾ ਇਹਨੂੰ ਆਪਾਂ ਨਾ ਇਹਨੂੰ ਵਾਧਾ ਕਰੀਏ ਤੇ ਬਹੁਤ ਸਤਿਕਾਰਯੋਗ ਸਾਡੇ ਜਿਹੜੇ ਸਿੰਘ ਨੇ ਰਿਹਾ ਕੀਤੇ ਜਾਣ।
ਅੱਜ ਕੱਲ੍ਹ ਸਾਡੇ ਜਿਹੜੇ ਵੀ ਸਿੰਘ ਹੈਗੇ, ਉਹ ਜੇਲ੍ਹਾਂ ਦੇ ਵਿੱਚ ਇਸ ਵਕਤ ਬਿਮਾਰ ਵੀ ਚੱਲ ਰਹੇ, ਉਹਨਾਂ ਦੀ ਸਿਹਤਾਂ ਵੀ ਬਹੁਤ ਖਰਾਬ ਹੋ ਰਹੀਆਂ। ਉਹਨਾਂ ਦੀ ਸਿਹਤਾਂ ਦਾ ਵੀ ਬਹੁਤ ਧਿਆਨ ਰੱਖਿਆ ਜਾਵੇ। ਅਸੀਂ ਤਾਂ ਇਹੀ ਮੰਗ ਕਰਦੇ, ਉਹ ਵੀ ਇਨਸਾਨ ਹੈ, ਆਪਾਂ ਵੀ ਇਨਸਾਨ ਹੈ, ਸਾਰੇ ਇਨਸਾਨ ਇਨਸਾਨ ਦਾ ਨਹੀਂ ਸੋਚੂਗਾ ਤੇ ਹੋਰ ਕੌਣ ਸੋਚੂਗਾ? ਆਪਾਂ ਨੇ ਇੱਕ ਦੂਜੇ ਦਾ ਸੋਚਣਾ, ਸਾਡਾ ਦੇਸ਼ ਤਦੇ ਤਰੱਕੀ ਕਰੂਗਾ, ਤਦੇ ਅਸੀਂ ਕਿਤੇ ਕਾਮਯਾਬ ਹੋਵਾਂਗੇ। ਜੇ ਅਸੀਂ ਇਸੀ ਤਰ੍ਹਾਂ ਲੜਦੇ ਭਿੜਦੇ ਰਹੇ ਕਿਤੇ ਵਾਹਿਗੁਰੂ ਜੀ।
ਖੜੇ ਹੋ ਜਾਓ, ਆ ਜਾਓ।
ਪਵਨ ਜੀ, ਆ ਜਾਓ ਅੱਗੇ।
ਆ ਲਿਆਓ।
ਹਾਂ ਬਿਲਕੁਲ, ਅੱਜ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਜਿਹੜਾ ਕੌਮੀ ਇਨਸਾਫ ਮੋਰਚੇ ਦੇ ਵੱਲੋਂ ਪ੍ਰੋਗਰਾਮ ਦਿੱਤਾ ਹੋਇਆ ਸੀ, ਤਾਂ ਉਸੇ ਦੇ ਤਹਿਤ memorandum ਦਿੱਤਾ ਜਾ ਰਿਹਾ ਹੈ ਐਸਡੀਐਮ ਸਾਹਿਬ ਨੂੰ। ਤਾਂ ਇਹ ਜਿਹੜਾ memorandum ਹੈ punjab ਦੇ ਰਾਜਪਾਲ ਤੇ ਦੇਸ਼ ਦੇ ਰਾਸ਼ਟਰਪਤੀ ਦੇ ਨਾਮ ਦਿੱਤਾ ਜਾ ਰਿਹਾ। ਤਮਾਮ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਅੱਜ ਦੇ memorandum ਨੂੰ ਲੈ ਕੇ ਜਿਹੜੇ ਵੱਖ-ਵੱਖ punjab ਭਰ ਦੇ ਹਿੱਸਿਆਂ ਦੇ ਵਿੱਚ ਪ੍ਰਦਰਸ਼ਨ ਕੀਤੇ ਗਏ ਨੇ, memorandum ਦਿੱਤੇ ਗਏ ਨੇ ਤੇ ਤਮਾਮ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਬੋਲੇ ਸੋ ਨਿਹਾਲ।
ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਵੱਖ-ਵੱਖ ਜਥੇਬੰਦੀਆਂ ਨੇ ਐਸਡੀਐਮ ਸਾਹਿਬ ਨੂੰ memorandum ਦੇਣ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ।
bandisinghrehaikaro,
ਰਿਹਾ ਕਰੋ, ਰਿਹਾ ਕਰੋ। ਐਸਡੀਐਮ ਸਾਹਿਬ, ਅੱਜ ਜਿਹੜਾ ਕਿ ਤੁਹਾਨੂੰ ਮੰਗ ਪੱਤਰ ਦਿੱਤਾ ਗਿਆ quamiinsaafmorcha ਵੱਲੋਂ ਤੇ ਪੰਥਕ ਜਥੇਬੰਦੀਆਂ ਤੇ ਕਿਸਾਨ ਆਗੂ ਵੀ ਇੱਥੇ ਮੌਜੂਦ ਨੇ, ਤੇ ਇਹ ਜਿਹੜਾ ਮੰਗ ਪੱਤਰ ਹੈ ਰਾਜਪਾਲ ਸਾਹਿਬ ਤੇ ਰਾਸ਼ਟਰਪਤੀ ਸਾਹਿਬ ਦੇ ਨਾਮ ਤੇ ਹੈਗਾ, ਤੇ ਤੁਸੀਂ ਕੀ ਕਹਿੰਦੇ ਹੋ, ਕਦੋਂ ਤੱਕ ਇਹ ਪਹੁੰਚ ਜਾਏਗਾ?
ਜੀ, ਮੈਂ ਮੇਰੇ ਦਫ਼ਤਰ ਵੱਲੋਂ ਅੱਜ ਹੀ ਡੀਸੀ ਸਾਹਿਬ ਦੇ ਦਫ਼ਤਰ ਨੂੰ ਭੇਜ ਦਿੱਤਾ ਜਾਊਗਾ, ਤਾਂ ਜੋ ਇਹ ਜਲਦੀ ਤੋਂ ਜਲਦੀ ਰਾਸ਼ਟਰਪਤੀ ਸਾਹਿਬ ਦੇ ਦਫ਼ਤਰ ਵਿਖੇ ਤੇ ਰਾਜਪਾਲ ਸਾਹਿਬ ਜੀ ਦੇ ਦਫ਼ਤਰ ਵਿਖੇ ਭੇਜਿਆ ਜਾਵੇ। ਅੱਗੇ ਦੀ ਜਿਹੜੀ ਕਾਰਵਾਈ ਹੋਊਗੀ, ਉਹ ਤੁਹਾਨੂੰ ਉਹਨਾਂ ਦੇ ਦਫ਼ਤਰ ਵੱਲੋਂ ਸੂਚਿਤ ਕਰ ਦਿੱਤਾ ਜਾਊਗਾ। ਧੰਨਵਾਦ ਜੀ।
ਸ਼ੁਕਰੀਆ।
Thank you madam. ਬਹੁਤ ਧੰਨਵਾਦ ਤੁਹਾਡਾ ਵੀ। ਬਾਪੂ ਤੇਰਾ ਜ਼ਿਆਦਾ ਸਾਰਿਆਂ ਨਾਲੋਂ।
ਤੁਹਾਡਾ ਤਾਂ ਸਭ ਤੋਂ ਪਹਿਲਾਂ ਜੀ।
ਉਹਨਾਂ ਨੂੰ ਬਾਹਰ ਛੱਡ ਦਿਓ ਤਾਂ ਕਿ ਉਹ ਆਪਣੇ ਲੋਕਾਂ ਦੀ ਸੇਵਾ ਕਰ ਸਕਣ। ਸ੍ਰੀ ਅਕਾਲ।